ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Shahi Libaas ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਇੱਕ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਸਾਰਿਆਂ ਦੀ ਡਿਮਾਂਡ ਆ ਰਹੀ ਸੀ ਕਿ ਪ੍ਰਿੰਟਡ ਬਰਬਰੀ ਦੇ ਸੂਟਸ ਹੈ ਜਿਹੜੇ ਲੈ ਕੇ ਆਓ। ਸੋ ਅਸੀਂ ਵਿਦ ਦੁਪੱਟਾ ਤੁਹਾਡੇ ਲਈ ਬਹੁਤ ਹੀ ਵਧੀਆ ਫੈਬਰਿਕ ਹੈ, ਬਹੁਤ ਸੋਹਣੀ ਕੁਆਲਿਟੀ ਹੈ, ਬਹੁਤ ਸੋਹਣੇ ਪ੍ਰਿੰਟ ਨੇ, ਯੂਨੀਕ ਪ੍ਰਿੰਟ ਨੇ, ਤੁਹਾਡੇ ਲਈ ਲੈ ਕੇ ਆਏ ਹਾਂ। ਤੁਹਾਨੂੰ ਦਿਖਾਉਣੇ ਆ ਜੀ ਅੱਜ। ਫਸਟ ਕਲਰ ਦੇਖੋ ਤੁਸੀਂ, ਚੈੱਕ ਕਰੋ, ਇਸ ਦਾ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ। ਇਹ ਇਹਦੇ ਨਾਲ ਕਾਟਨ ਮਸਲੀਨ ਦੀ ਜਿਹੜੀ ਬਾਟਮ ਹੈਗੀ ਔਰ ਇਹ ਦੁਪੱਟਾ ਟਾਈ ਡਾਈ ਦੇ ਵਿੱਚ ਆਏਗਾ। ਤੁਹਾਨੂੰ ਅਸੀਂ ਦੁਪੱਟਾ ਖੋਲ ਕੇ ਦਿਖਾਉਣੇ ਆ, ਬਹੁਤ ਹੀ ਜ਼ਿਆਦਾ ਪਿਆਰਾ। ਰੰਗ ਦੇਖੋ ਕਿੰਨੇ ਸੋਹਣੇ ਖਿੜ ਕੇ ਆ ਰਹੇ ਨੇ। ਪੱਲਿਆਂ ਦੇ ਉੱਤੇ ਟਾਈ ਡਾਈ ਹੋਈ ਹੋਈ ਹੈ। ਕਲਰ ਬਹੁਤ ਜ਼ਿਆਦਾ ਪਿਆਰੇ ਨੇ, ਕਲਰ ਦਾ ਕੋਈ ਇਸ਼ੂ ਨਹੀਂ ਆਏਗਾ, ਕੋਈ ਡਾਈ ਨਹੀਂ ਖਰਾਬ ਹੋਊਗੀ ਤੇ ਕੱਪੜਾ ਵੀ ਬਹੁਤ ਹੀ ਬੈਸਟ ਕੁਆਲਿਟੀ ਦਾ ਸਾਡੇ ਕੋਲ ਕੱਪੜਾ ਹੈਗਾ। ਸੈਕਿੰਡ ਕਲਰ ਹੈਗਾ ਇਸ ਦੇ ਵਿੱਚ ਆਫ ਵਾਈਟ ਦੇ ਉੱਤੇ ਨੇ ਜਿਹੜੇ ਪਿਆਰੇ ਪਿਆਰੇ ਮਿੱਠੇ ਜਿਹੇ ਕਲਰ ਪਾਏ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਪ੍ਰਿੰਟ ਦੇਖੋ ਤੁਸੀਂ, ਜੇ ਆਪਾਂ ਦੂਰ ਤੋਂ ਇੱਕ ਵਾਰੀ ਦੇਖਦੇ ਆਂ ਐਂ ਲੱਗਦਾ ਜਿਵੇਂ ਆਪਾਂ ਹੈਂਡ ਪੇਂਟ ਆ ਜਿਹੜਾ ਕੀਤਾ ਹੁੰਦਾ। ਬਰਬਰੀ ਵੀ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੀ ਹੈ, ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੌਫਟ। ਔਰ ਇਸ ਦੇ ਨਾਲ ਟੈਬੀ ਦਾ ਦੁਪੱਟਾ ਰਹੇਗਾ। ਦੁਪੱਟੇ ਦੀ ਡਾਈ ਬਹੁਤ ਜ਼ਿਆਦਾ ਸੋਹਣੀ, ਸਾਰਿਆਂ ਦੀ ਜਿਹੜੀ ਡਾਈ ਹੈ ਨਾ, ਪੈਟਰਨ ਹੈ ਡਾਈ ਦਾ ਸਾਰਿਆਂ ਦਾ ਅਲੱਗ-ਅਲੱਗ ਹੈ, ਬਹੁਤ ਸੋਹਣੇ ਤਰੀਕੇ ਨਾਲ ਡਾਈ ਕੀਤੇ ਗਏ ਨੇ। ਪੂਰੇ ਢਾਈ ਮੀਟਰ ਦੇ ਜਿਹੜੇ ਦੁਪੱਟੇ ਨੇ, ਤਿੰਨੋਂ ਪੀਸ ਦੀ ਜਿਹੜੀ ਹੈਗੇ ਨੇ ਇਹ ਢਾਈ ਢਾਈ ਦੇ ਰਹਿਣਗੇ। ਇਹਦੇ ਨਾਲ ਬਾਟਮ ਆਏਗੀ ਜੀ ਪਲੇਨ ਮਸਲੀਨ ਦੀ। ਨੈਕਸਟ ਸ਼ੇਡ ਹੈਗਾ ਜਿਹੜਾ ਆਪਣਾ ਸਕਾਈ ਬਲੂ ਦੇ ਵਿੱਚ ਆਏਗਾ। ਇਸ ਦਾ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਯੂਨੀਕ ਜਿਹਾ ਪ੍ਰਿੰਟ ਹੈ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ। ਇਸ ਦੇ ਨਾਲ ਇਹ ਪਲੇਨ ਬਾਟਮ, ਇਹ ਵੀ ਮਸਲੀਨ ਦੀ ਰਹੇਗੀ ਔਰ ਇਹ ਦੁਪੱਟਾ ਰਹੇਗਾ, ਇਹ ਵੀ ਟਾਈ ਡਾਈ ਰਹੇਗਾ ਜੀ। ਨੈਕਸਟ ਜਿਹੜਾ ਕਲਰ ਆਏਗਾ, ਪ੍ਰਿੰਟ ਦੇਖੋ ਤੁਸੀਂ, ਅੰਬੀ ਪ੍ਰਿੰਟ ਦੇ ਵਿੱਚ ਆਏਗਾ ਸਾਰਾ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇਸ ਦੇ ਨਾਲ ਇਹ ਦੁਪੱਟਾ ਟਾਈ ਡਾਈ ਦੇ ਵਿੱਚ ਔਰ ਇਹ ਬਾਟਮ ਆਏਗੀ। Next colour sea green colour ਹੈ, ਬਹੁਤ ਯੂਨੀਕ ਸ਼ੇਡ ਹੈ ਜੀ ਇਹ, ਜ਼ਿਆਦਾ ਆਪਾਂ ਨੂੰ ਮਿਲਦਾ ਵੀ ਨਹੀਂ ਹੈਗਾ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਸੋਹਣੀ ਸ਼ੇਡ ਹੈ ਔਰ ਇਸ ਦੀ ਬਾਟਮ ਵੀ ਪਲੇਨ ਰਹੇਗੀ ਵਿਦ ਦੁਪੱਟਾ, ਬਹੁਤ ਸੋਹਣੀ ਡਾਈ ਹੋਈ ਹੋਈ ਹੈ। ਇਹ ਜਿਹੜੇ ਅਸੀਂ ਸਾਰੇ ਤੁਹਾਨੂੰ ਸੂਟਸ ਦਿਖਾਏ ਆ ਜੀ, ਇਹਨਾਂ ਦਾ ਪ੍ਰਾਈਸ ਰਹੂਗਾ ਬਾਈ ਸੌ ਰੁਪਏ। ਅਗਰ ਤੁਹਾਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ, ਕੋਈ ਡਿਜ਼ਾਈਨ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ। Thank you so.